ਦੋਸਤੋ, ਅੱਜ ਦੀ ਘਟਨਾ ਇੱਕ ਸੱਠ ਸਾਲ ਦੀ ਔਰਤ ਦੀ ਹੈ। ਔਰਤ ਦਾ ਨਾਮ ਅਨੀਤਾ ਹੈ। ਉਹ ਔਰਤ ਆਪਣੀ ਜਵਾਨੀ ਦੇ ਵਿੱਚ ਬਹੁਤ ਹੀ ਜ਼ਿਆਦਾ ਮਜ਼ੇ ਕਰਦੀ ਹੈ। ਉਸ ਨੂੰ ਫਿਰ ਤੋਂ ਮਹਿਸੂਸ ਕਰਨਾ ਚਾਹੁੰਦੀ ਸੀ। ਇਸ ਲਈ ਇੱਕ ਦਿਨ ਅਨੀਤਾ ਇੱਕ ਹੋਟਲ ਬੁੱਕ ਕਰਦੀ ਹੈ ਅਤੇ ਇੱਕ ਲੜਕੇ ਨੂੰ ਬੁਲਾਉਂਦੀ ਹੈ ਜੋ ਪੈਸੇ ਦੇ ਬਦਲੇ ਸਭ ਕੁਝ ਕਰਦਾ ਸੀ। ਉਸ ਲੜਕੇ ਦਾ ਨਾਮ ਰਾਜੀਵ ਹੁੰਦਾ ਹੈ। ਅਨੀਤਾ ਇੱਕ ਹੋਟਲ ਦੇ ਕਮਰੇ ਵਿੱਚ ਹੁੰਦੀ ਹੈ। ਉਹ ਲੜਕੇ ਦਾ ਇੰਤਜ਼ਾਰ ਕਰ ਰਹੀ ਹੁੰਦੀ ਹੈ। ਅਨੀਤਾ ਕਦੇ ਆਪਣੇ ਬੈਗ ਨੂੰ ਚੈੱਕ ਕਰਦੀ ਹੈ ਅਤੇ ਕਦੇ ਆਪਣੇ ਚਿਹਰੇ ਨੂੰ ਸ਼ੀਸ਼ੇ ਦੇ ਵਿੱਚ ਦੇਖਦੀ ਹੈ। ਅਨੀਤਾ ਲੜਕੇ ਆਉਣ ਤੋਂ ਪਹਿਲਾਂ ਹੀ ਇੱਕ ਦੋ ਪੈਗ ਬਣਾ ਕੇ ਪੀ ਲੈਂਦੀ ਹੈ। ਕੁਝ ਦੇਰ ਤੋਂ ਬਾਅਦ ਰਾਜੀਵ ਉੱਥੇ ਪਹੁੰਚ ਜਾਂਦਾ ਹੈ। ਜਿਵੇਂ ਹੀ ਅਨੀਤਾ ਦਰਵਾਜ਼ਾ ਖੋਲ੍ਹਦੀ ਹੈ ਤਾਂ ਉਸ ਦੇ ਸਾਹਮਣੇ ਇੱਕ ਨੌਜਵਾਨ ਲੜਕਾ ਖੜਿਆ ਹੁੰਦਾ ਹੈ। ਅਨੀਤਾ ਉਸ ਲੜਕੇ ਨੂੰ ਦੇਖ ਕੇ ਮਨ ਦੇ ਹੀ ਮਨ ਵਿੱਚ ਹੱਸ ਪੈਂਦੀ ਹੈ। ਅਨੀਤਾ ਰਾਜੀਵ ਨੂੰ ਬੈਠਣ ਲਈ ਆਖਦੀ ਹੈ। ਦੋਵੇਂ ਹੀ ਸੋਫੇ ਤੇ ਬੈਠ ਕੇ ਗੱਲਾਂ ਕਰਨ ਲੱਗ ਜਾਂਦੇ ਹਨ। ਰਾਜੀਵ ਅਨੀਤਾ ਨੂੰ ਕਹਿੰਦਾ ਹੈ, ਅੱਛਾ ਆਂਟੀ, ਤੁਹਾਨੂੰ ਤੁਹਾਡਾ ਪਤੀ ਖੁਸ਼ ਨਹੀਂ ਕਰ ਪਾਉਂਦੇ, ਇਹ ਗੱਲ ਸਹੀ ਹੈ? ਉਦੋਂ ਹੀ ਅਨੀਤਾ ਕਹਿਣ ਲੱਗਦੀ ਹੈ, ਮੇਰੇ ਪਤੀ ਦੀ ਮੌਤ ਤਿੰਨ ਸਾਲ ਪਹਿਲਾਂ ਹੋ ਗਈ ਹੈ। ਮੈਨੂੰ ਜਿਸ ਤਰੀਕੇ ਦੇ ਨਾਲ ਖੁਸ਼ ਕਰਦਾ ਸੀ, ਮੈਨੂੰ ਉਹਨਾਂ ਦੇ ਨਾਲ ਕੋਈ ਵੀ ਮਜ਼ਾ ਨਹੀਂ ਆਉਂਦਾ ਸੀ। ਮੇਰਾ ਪਤੀ ਜਦੋਂ ਵੀ ਘਰ ਆਉਂਦਾ ਸੀ, ਜਲਦ ਹੀ ਸੋ ਜਾਂਦਾ ਸੀ। ਕਦੇ ਦਿਲ ਕਰਿਆ ਕਰਦਾ ਤਾਂ ਖੁਸ਼ ਕਰ ਦਿੰਦਾ ਸੀ। ਅਨੀਤਾ ਫਿਰ ਤੋਂ ਕਹਿੰਦੀ ਹੈ ਕਿ ਮੈਨੂੰ ਜਿਸ ਤਰ੍ਹਾਂ ਦੀ ਖੁਸ਼ੀ ਚਾਹੀਦੀ ਸੀ, ਉਸ ਤਰ੍ਹਾਂ ਦੀ ਖੁਸ਼ੀ ਨਹੀਂ ਮਿਲ ਰਹੀ ਸੀ। ਰਾਜੀਵ ਕਹਿੰਦਾ ਹੈ, ਮੈਂ ਤੁਹਾਡੇ ਜਜ਼ਬਾਤ ਸਮਝ ਸਕਦਾ ਹਾਂ। ਇਸ ਤਰ੍ਹਾਂ ਹੀ ਦੋਵੇਂ ਗੱਲਾਂ ਕਰ ਰਹੇ ਹੁੰਦੇ ਨੇ। ਕੁਝ ਟਾਈਮ ਬਾਅਦ ਰਾਜੀਵ ਅਨੀਤਾ ਨੂੰ ਗਲ ਨਾਲ ਲਾਉਂਦਾ ਹੈ ਅਤੇ ਉਸ ਨੂੰ ਚੁੱਕ ਕੇ ਬੈੱਡਾਂ ਤੇ ਲੈ ਜਾਂਦਾ ਹੈ। ਰਾਜੀਵ ਕੁਝ ਕਰਨ ਵਾਲਾ ਹੁੰਦਾ ਹੈ। ਉਸ ਵਕਤ ਅਨੀਤਾ ਕਹਿੰਦੀ ਹੈ, ਤੂੰ ਤਾਂ ਇੱਕ ਨੌਜਵਾਨ ਲੜਕਾ ਹੈ ਅਤੇ ਮੈਂ ਇੱਕ ਸੱਠ ਸਾਲ ਦੀ ਔਰਤ ਹਾਂ। ਮੇਰਾ ਸਰੀਰ ਹੁਣ ਪਹਿਲਾਂ ਜਿਹਾ ਨਹੀਂ ਰਿਹਾ। ਉਦੋਂ ਹੀ ਰਾਜੀਵ ਕਹਿੰਦਾ ਹੈ ਕਿ ਇਸ ਦੇ ਵਿੱਚ ਆਪਣੇ ਆਪ ਨੂੰ ਦੋਸ਼ ਦੇਣ ਦੀ ਜ਼ਰੂਰਤ ਨਹੀਂ ਹੈ। ਰਾਜੀਵ ਅਨੀਤਾ ਨਾਲ ਸੰਬੰਧ ਬਣਾਉਣ ਵਾਲਾ ਹੁੰਦਾ ਹੈ। ਉਦੋਂ ਹੀ ਅਨੀਤਾ ਉੱਠ ਕੇ ਆਪਣੇ ਬੈਗ ਚੋਂ ਕੱਪੜੇ ਲੈ ਕੇ ਬਾਥਰੂਮ ਚਲੀ ਜਾਂਦੀ ਹੈ। ਉਹ ਆਪਣੇ ਮਨ ਪਸੰਦ ਦੇ ਨਾਲ ਕੱਪੜੇ ਲੈ ਕੇ ਆਉਂਦੀ ਹੈ, ਉਸ ਨੂੰ ਚੇਂਜ ਕਰਨ ਲੱਗ ਜਾਂਦੀ ਹੈ। ਉਧਰ ਰਾਜੀਵ ਆਪਣਾ ਕਮੀਜ਼ ਨੂੰ ਉਤਾਰ ਕੇ ਬੈੱਡ ਤੇ ਬੈਠਿਆ ਹੁੰਦਾ ਹੈ ਅਤੇ ਫਿਰ ਪੰਜ ਦਸ ਮਿੰਟ ਬਾਅਦ ਅਨੀਤਾ ਰਾਜੀਵ ਕੋਲ ਆ ਕੇ ਬੈਠ ਜਾਂਦੀ ਹੈ। ਫਿਰ ਦੋਵੇਂ ਸਬੰਧ ਬਣਾਉਣ ਲੱਗ ਜਾਂਦੇ ਹਨ। ਕੁਝ ਦੇਰ ਬਾਅਦ ਦੋਵੇਂ ਹੀ ਬੈੱਡ ਤੇ ਬੈਠ ਜਾਂਦੇ ਨੇ। ਅਨੀਤਾ ਕਹਿੰਦੀ ਹੈ, ਮੈਂ ਆਪਣੇ ਪਤੀ ਤੋਂ ਜਿੰਨਾ ਖੁਸ਼ ਨਹੀਂ ਸੀ, ਉਸ ਤੋਂ ਜ਼ਿਆਦਾ ਕਿਤੇ ਮੈਂ ਅੱਜ ਖੁਸ਼ ਹਾਂ। ਅਜਿਹੀ ਖੁਸ਼ੀ ਕਦੇ ਮੈਨੂੰ ਮਿਲੀ ਹੀ ਨਹੀਂ ਸੀ। ਇੰਨੇ 'ਚ ਹੀ ਅਨੀਤਾ ਉੱਠ ਕੇ ਦੋਨਾਂ ਦੇ ਲਈ ਪੈਗ ਬਣਾਉਣ ਲੱਗ ਜਾਂਦੀ ਹੈ। ਉਸ ਟਾਈਮ ਦੋਨੇ ਸੋਫੇ ਤੇ ਬੈਠ ਕੇ ਦਾਰੂ ਪੀਣ ਲੱਗ ਜਾਂਦੇ ਨੇ। ਉਦੋਂ ਹੀ ਅਨੀਤਾ ਆਪਣੇ ਬਾਰੇ ਫਿਰ ਤੋਂ ਦੱਸਣ ਲੱਗ ਜਾਂਦੀ ਹੈ, ਮੈਂ ਇੱਕ ਪ੍ਰੋਫੈਸਰ ਹਾਂ, ਮੇਰਾ ਇੱਕ ਬੇਟਾ ਹੈ ਅਤੇ ਇੱਕ ਬੇਟੀ, ਦੋਵੇਂ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਕਰਦੇ। ਉਦੋਂ ਹੀ ਅਨੀਤਾ ਰਾਜੀਵ ਨੂੰ ਪੁੱਛਦੀ ਹੈ, ਰਾਜੀਵ ਤੁਸੀਂ ਆਪਣੇ ਬਾਰੇ ਦੱਸੋ। ਉਦੋਂ ਹੀ ਰਾਜੀਵ ਦੱਸਦਾ ਹੈ, ਮੈਂ ਆਪਣੇ ਆਪ ਦਾ ਮਾਲਿਕ ਹਾਂ, ਜੋ ਵੀ ਮੈਨੂੰ ਚੰਗਾ ਲੱਗਦਾ ਹੈ ਉਹੀ ਮੈਂ ਕਰਦਾ ਹਾਂ। ਉਦੋਂ ਹੀ ਅਨੀਤਾ ਦੇ ਫੋਨ ਤੇ ਫੋਨ ਆ ਜਾਂਦਾ ਹੈ।
ਅਨੀਤਾ ਫੋਨ ਤੇ ਗੱਲ ਕਰਨ ਤੋਂ ਬਾਅਦ ਰਾਜੀਵ ਨੂੰ ਕਹਿੰਦੀ ਹੈ, ਮੈਂ ਇੱਕ ਜ਼ਰੂਰੀ ਕੰਮ ਦੇ ਲਈ ਜਾਣਾ ਹੈ, ਮੈਂ ਤੈਨੂੰ ਹਲੇ ਪੈਸੇ ਨਹੀਂ ਦੇ ਰਹੀ, ਸ਼ਾਮ ਨੂੰ ਮਿਲਦੇ ਹਾਂ, ਉਸੇ ਵਕਤ ਮੈਂ ਤੈਨੂੰ ਪੈਸੇ ਦੇ ਦੇਵਾਂਗੀ। ਇੰਨਾ ਹੀ ਕਹਿ ਕੇ ਅਨੀਤਾ ਆਪਣੇ ਕੰਮ ਦੇ ਲਈ ਨਿਕਲ ਜਾਂਦੀ ਹੈ। ਜਦੋਂ ਸ਼ਾਮ ਹੁੰਦੀ ਹੈ ਤਾਂ ਅਨੀਤਾ ਫਿਰ ਤੋਂ ਵਾਪਸ ਆਉਂਦੀ ਹੈ। ਅਨੀਤਾ ਦਰਵਾਜ਼ਾ ਖੋਲ੍ਹਦੀ ਹੈ ਅਤੇ ਉਦੋਂ ਰਾਜੀਵ ਆਪਣੀ ਐਕਸਰਸਾਈਜ਼ ਦੀ ਪ੍ਰੈਕਟਿਸ ਕਰ ਰਿਹਾ ਹੁੰਦਾ ਹੈ। ਅਨੀਤਾ ਹੱਸਦੇ ਹੋਏ ਕਹਿੰਦੀ ਹੈ, ਵਾਹ ਜੀ ਵਾਹ, ਅੱਜ ਤਾਂ ਕੁਝ ਜ਼ਿਆਦਾ ਹੀ ਪ੍ਰੈਕਟਿਸ ਹੋ ਰਹੀ ਹੈ। ਉਦੋਂ ਹੀ ਅਨੀਤਾ ਨਹਾਉਣ ਦੇ ਲਈ ਬਾਥਰੂਮ ਚਲੀ ਜਾਂਦੀ ਹੈ। ਕੁਝ ਦੇਰ ਤੋਂ ਬਾਅਦ ਅਨੀਤਾ ਬਾਥਰੂਮ ਚੋਂ ਬਾਹਰ ਆਉਂਦੀ ਹੈ। ਸਵੇਰ ਦੀ ਤਰ੍ਹਾਂ ਹੀ ਉਹ ਦੋਨੋਂ ਪੈਗ ਬਣਾ ਕੇ ਪੀਣ ਲੱਗ ਜਾਂਦੇ ਹਨ। ਅਨੀਤਾ ਕਹਿੰਦੀ ਹੈ, ਅੱਜ ਮੈਨੇ ਕੁਝ ਲਿਸਟ ਤਿਆਰ ਕੀਤੀਆਂ ਨੇ। ਸਵੇਰ ਦੀ ਤਰ੍ਹਾਂ ਹੀ ਉਹ ਸ਼ਾਮ ਨੂੰ ਵੀ ਉਸੇ ਤਰ੍ਹਾਂ ਸਬੰਧ ਬਣਾਉਣ ਲੱਗ ਜਾਂਦੇ ਹਨ। ਬਹੁਤ ਦੇਰ ਤੱਕ ਉਹ ਦੋਵੇਂ ਸਬੰਧ ਬਣਾਉਂਦੇ ਹਨ। ਫਿਰ ਕੁਝ ਮਿੰਟਾਂ ਤੋਂ ਬਾਅਦ ਅਨੀਤਾ ਕਹਿੰਦੀ ਹੈ, ਰਾਜੀਵ, ਤੇਰੇ ਮਾਤਾ-ਪਿਤਾ ਨੂੰ ਇਸ ਕੰਮ ਦੇ ਬਾਰੇ ਪਤਾ ਨਹੀਂ ਹੈ? ਉਦੋਂ ਹੀ ਰਾਜੀਵ ਕਹਿੰਦਾ ਹੈ ਕਿ ਇਸ ਬਾਰੇ ਮੇਰੇ ਨਾਲ ਗੱਲ ਨਾ ਹੀ ਕਰੋ ਤਾਂ ਚੰਗਾ ਹੈ। ਪਰ ਅਨੀਤਾ ਫਿਰ ਤੋਂ ਪੁੱਛਦੀ ਹੈ, ਪਰ ਉਸ ਵਕਤ ਰਾਜੀਵ ਗੁੱਸੇ ਦੇ ਵਿੱਚ ਆ ਜਾਂਦਾ ਹੈ ਅਤੇ ਅਨੀਤਾ ਨਾਲ ਗੁੱਸੇ ਦੇ ਵਿੱਚ ਗੱਲ ਕਰਨ ਲੱਗ ਜਾਂਦਾ ਹੈ, ਮੈਂ ਆਪਣੇ ਬਾਰੇ ਕਿਉਂ ਦੱਸਾਂ, ਵੈਸੇ ਵੀ ਮੈਨੂੰ ਤੇਰੇ ਜਿਹੀਆਂ ਔਰਤਾਂ 'ਚ ਦਿਲਚਸਪੀ ਨਹੀਂ ਸੀ, ਬਸ ਮੈਂ ਪੈਸਾ ਕਮਾਉਣਾ ਸੀ, ਇਸ ਲਈ ਮੈਂ ਇਹ ਸਭ ਕੀਤਾ। ਰਾਜੀਵ ਗੁੱਸੇ ਹੋ ਕੇ ਉੱਥੋਂ ਚਲਿਆ ਜਾਂਦਾ ਹੈ, ਪਰ ਕੁਝ ਦੇਰ ਤੋਂ ਬਾਅਦ ਫਿਰ ਤੋਂ ਵਾਪਸ ਆ ਜਾਂਦਾ ਹੈ ਅਤੇ ਆਪਣਾ ਮੋਬਾਈਲ ਨੂੰ ਲੱਭਣ ਲੱਗ ਜਾਂਦਾ ਹੈ। ਉਦੋਂ ਹੀ ਅਨੀਤਾ ਫਿਰ ਕਹਿੰਦੀ ਹੈ, ਦੇਖੋ ਰਾਜੀਵ, ਹੋ ਸਕਦਾ ਹੈ ਕਿ ਤੁਸੀਂ ਮੇਰੀ ਗੱਲ ਤੋਂ ਨਾਰਾਜ਼ ਹੋ ਸਕਦੇ ਹੋ, ਪਰ ਮੈਂ ਜੋ ਪੁੱਛਿਆ ਉਹ ਗਲਤ ਨਹੀਂ ਸੀ। ਉਦੋਂ ਹੀ ਰਾਜੀਵ ਰੋਂਦੇ ਹੋਏ ਕਹਿੰਦਾ ਹੈ, ਜਦੋਂ ਮੈਂ ਸਤਾਰਾਂ ਸਾਲ ਦਾ ਸੀ ਉਦੋਂ ਹੀ ਮੇਰੇ ਮਾਤਾ-ਪਿਤਾ ਮੈਨੂੰ ਛੱਡ ਕੇ ਚਲੇ ਗਏ। ਮੇਰੇ ਮਾਤਾ-ਪਿਤਾ ਨੂੰ ਲੱਗਦਾ ਸੀ ਮੈਂ ਦੋਨਾਂ ਦੇ ਇੱਕ ਬਹੁਤ ਵੱਡਾ ਬੋਝ ਹਾਂ। ਮੈਂ ਮਜ਼ਦੂਰੀ ਕਰਕੇ ਪੈਸੇ ਕਮਾਉਣ ਲੱਗਿਆ ਅਤੇ ਮੈਂ ਜਿੱਦਾਂ ਹੀ ਜਵਾਨ ਹੋਇਆ ਇਸ ਤਰੀਕੇ ਨੂੰ ਅਪਣਾਇਆ, ਜਿਸ ਤੋਂ ਬਾਅਦ ਮੈਨੂੰ ਬਹੁਤ ਸਾਰੇ ਪੈਸੇ ਮਿਲਣ ਲੱਗੇ। ਅਨੀਤਾ ਕਹਿੰਦੀ ਹੈ ਕਿ ਤੇਰੇ ਬਾਰੇ ਇਹ ਸਭ ਸੁਣ ਕੇ ਮੈਨੂੰ ਬਹੁਤ ਦੁੱਖ ਹੋਇਆ। ਮਨ ਨੂੰ ਸ਼ਾਂਤ ਕਰਨ ਦੇ ਲਈ ਫਿਰ ਤੋਂ ਪੈਗ ਬਣਾਉਣ ਲੱਗ ਜਾਂਦੀ ਹੈ। ਦੋਵੇਂ ਪੀਂਦੇ ਹੋਏ ਗੱਲਾਂ ਕਰਨ ਲੱਗ ਜਾਂਦੇ ਹਨ। ਅਨੀਤਾ ਕਹਿੰਦੀ ਹੈ, ਅੱਛਾ ਹੁਣ ਤੱਕ ਤੂੰ ਕਿੰਨਿਆਂ ਨੂੰ ਖੁਸ਼ ਕੀਤਾ ਹੈ? ਰਾਜੀਵ ਕਹਿੰਦਾ ਹੈ, ਇੱਕ ਤੁਹਾਡੀ ਜਿਹੀ ਹੀ ਔਰਤ ਸੀ, ਪਰ ਉਮਰ 'ਚ ਬਹੁਤ ਜ਼ਿਆਦਾ ਵੱਡੀ ਸੀ, ਉਸ ਨੂੰ ਵੀ ਖੁਸ਼ੀ ਨਹੀਂ ਮਿਲ ਰਹੀ ਸੀ। ਇੱਕ ਦਿਨ ਮੈਂ ਉੱਥੇ ਜਾ ਕੇ ਖੁਸ਼ੀ ਕਿਹਨੂੰ ਕਹਿੰਦੇ ਨੇ ਉਸ ਦੇ ਬਾਰੇ ਦੱਸਿਆ। ਉਦੋਂ ਹੀ ਅਨੀਤਾ ਹੱਸਦੀ ਹੈ ਤੇ ਕਹਿੰਦੀ ਹੈ, ਫਿਰ ਤਾਂ ਤੁਸੀਂ ਬਹੁਤ ਹੀ ਵੱਡੇ ਜੀਨੀਅਸ ਨਿਕਲੇ। ਦੋਵੇਂ ਹੱਸਣ ਲੱਗ ਜਾਂਦੇ ਨੇ। ਕੁਝ ਦੇਰ ਤੋਂ ਬਾਅਦ ਰਾਜੀਵ ਕਹਿੰਦਾ ਹੈ ਕਿ ਤੁਹਾਡਾ ਬੇਟੀ ਬੇਟੇ ਨੂੰ ਇਸ ਬਾਰੇ ਪਤਾ ਨਹੀਂ ਹੈ? ਉਦੋਂ ਹੀ ਅਨੀਤਾ ਕਹਿੰਦੀ ਹੈ, ਦੋਵੇਂ ਹੁਣ ਵੱਡੇ ਹੋ ਗਏ ਨੇ ਅਤੇ ਸਮਝਦਾਰ ਵੀ, ਜੇਕਰ ਪਤਾ ਵੀ ਲੱਗ ਜਾਵੇ ਤਾਂ ਉਹਨਾਂ ਨੂੰ ਕੋਈ ਫਰਕ ਨਹੀਂ ਪੈਣ ਵਾਲਾ, ਕਿਉਂਕਿ ਦੋਵੇਂ ਮੈਨੂੰ ਨਫ਼ਰਤ ਕਰਦੇ ਨੇ। ਪਰ ਅਨੀਤਾ ਰਾਜੀਵ ਨੂੰ ਝੂਠ ਬੋਲ ਰਹੀ ਹੁੰਦੀ ਹੈ। ਉਦੋਂ ਹੀ ਅਨੀਤਾ ਦੀ ਬੇਟੀ ਦਾ ਫੋਨ ਆਉਂਦਾ ਹੈ। ਅਨੀਤਾ ਆਪਣੀ ਬੇਟੀ ਦੇ ਨਾਲ ਗੱਲ ਕਰਨ ਲੱਗ ਜਾਂਦੀ ਹੈ। ਅਨੀਤਾ ਦੀ ਬੇਟੀ ਬੋਲ ਰਹੀ ਹੁੰਦੀ ਹੈ, ਦੋ ਦਿਨ ਹੋ ਗਏ ਤੁਸੀਂ ਘਰ ਨਹੀਂ ਆਏ। ਇਸ ਗੱਲ ਨੂੰ ਰਾਜੀਵ ਵੀ ਸੁਣ ਰਿਹਾ ਹੁੰਦਾ ਹੈ ਕਿਉਂਕਿ ਫੋਨ ਸਪੀਕਰ ਤੇ ਹੁੰਦਾ ਹੈ। ਉਦੋਂ ਹੀ ਰਾਜੀਵ ਕਹਿੰਦਾ ਹੈ ਕਿ ਹੁਣ ਤਾਂ ਤੁਸੀਂ ਕਹਿ ਰਹੇ ਸੀ ਕਿ ਦੋਵਾਂ ਦੇ ਨਾਲ ਮੇਰੀ ਬਣਦੀ ਨਹੀਂ, ਫਿਰ ਇਹ ਕਿਸ ਦੀ ਆਵਾਜ਼ ਸੀ? ਹੁਣ ਅਨੀਤਾ ਕੁਝ ਬੋਲਦੀ, ਉਸ ਤੋਂ ਪਹਿਲਾਂ ਹੀ ਰਾਜੀਵ ਉੱਠ ਕੇ ਉੱਥੋਂ ਚਲਿਆ ਜਾਂਦਾ ਹੈ। ਕੁਝ ਦਿਨਾਂ ਤੋਂ ਬਾਅਦ ਅਨੀਤਾ ਰਾਜੀਵ ਨੂੰ ਫੋਨ ਕਰਦੀ ਹੈ ਅਤੇ ਝੂਠ ਦੇ ਬਾਰੇ ਸਾਰਾ ਕੁਝ ਦੱਸ ਦਿੰਦੀ ਹੈ। ਇੱਕ ਦਿਨ ਅਨੀਤਾ ਫਿਰ ਤੋਂ ਰਾਜੀਵ ਨੂੰ ਬੁਲਾਉਂਦੀ ਹੈ। ਰਾਜੀਵ ਉੱਥੇ ਪਹੁੰਚਦਾ ਹੈ ਅਤੇ ਦੋਵੇਂ ਬਹੁਤ ਜ਼ਿਆਦਾ ਪੀਣ ਲੱਗ ਜਾਂਦੇ ਹਨ। ਰਾਜੀਵ ਅਨੀਤਾ ਨੂੰ ਚੁੱਕ ਕੇ ਰੂਮ ਦੇ ਵਿੱਚ ਲੈ ਜਾਂਦਾ ਹੈ ਅਤੇ ਅਨੀਤਾ ਦੀ ਖੁਆਇਸ਼ ਪੂਰੀ ਕਰ ਦਿੰਦਾ ਹੈ। ਦੋਵੇਂ ਹੀ ਹੁਣ ਇੱਕ ਦੂਜੇ ਨੂੰ ਪਸੰਦ ਕਰਨ ਲੱਗ ਜਾਂਦੇ ਹਨ। ਕੁਝ ਦਿਨਾਂ ਤੋਂ ਬਾਅਦ ਦੋਵੇਂ ਵਿਆਹ ਕਰਵਾ ਲੈਂਦੇ ਨੇ। ਦੋਸਤੋ, ਇਸ ਘਟਨਾ ਦੀ ਸਮਾਪਤੀ ਇੱਥੇ ਹੀ ਹੋ ਜਾਂਦੀ ਹੈ। ਇੱਕ ਸੱਠ ਸਾਲ ਦੀ ਔਰਤ ਦੀ ਸੱਚੀ ਘਟਨਾ ਸੁਣ ਕੇ ਤੁਹਾਨੂੰ ਕਿਵੇਂ ਲੱਗਿਆ? ਇਸ ਤਰ੍ਹਾਂ ਦੀ ਸਟੋਰੀਜ਼, ਸੱਚੀ ਘਟਨਾ ਅਤੇ ਵੀਡੀਓਜ਼ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਅਜਿਹੀ ਸਟੋਰੀ ਦੇ ਨਾਲ। ਉਦੋਂ ਤੱਕ ਦੇ ਲਈ ਆਪਣਾ ਧਿਆਨ ਰੱਖਿਓ।